ਬੀਤੀ ਰਾਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਗੁਰੂ ਅਰਜਨ ਦੇਵ ਸਰਾਂ ਦੇ ਬਾਹਰ ਇੱਕ ਬੇਅਦਬੀ ਦੀ ਘਟਨਾ ਦਾ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਇੱਕ ਗੁਰਸਿੱਖ ਨੌਜਵਾਨ ਵੱਲੋਂ ਇਹ ਬੇਅਦਬੀ ਦੀ ਘਟਨਾ ਕੀਤੀ ਗਈ ਆ ਤੇ ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਵੀ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਦੇਰ ਰਾਤ ਜਦੋਂ ਇਹ ਨੌਜਵਾਨ, ਜਿਸ ਦਾ ਨਾਂ ਗੋ- ਘੋਗਾ ਦੱਸਿਆ ਰਿਹਾ, ਗੁਰਪ੍ਰੀਤ ਸਿੰਘ ਘੋਗਾ ਦੱਸਿਆ ਜਾ ਰਿਹਾ, ਇਹ ਸ਼ਹੀਦਾਂ ਸਾਹਿਬ ਤੋਂ ਗੁਟਕਾ ਸਾਹਿਬ ਲੈ ਕੇ ਆਇਆ ਤੇ ਗੁਰੂ ਅਰਜਨ ਦੇਵ ਸਰਾਂ ਦੇ ਬਾਹਰ ਇਸ ਨੇ ਜਿਹੜੇ ਉਸਦੇ ਉਹਨਾਂ ਦੇ ਪੰਨੇ ਪਾੜਨੇ ਸ਼ੁਰੂ ਕਰ ਦਿੱਤੇ। ਜਦੋਂ ਸੰਗਤਾਂ ਵੱਲੋਂ ਉੱਥੋਂ ਵੇਖਿਆ ਗਿਆ ਤੇ ਉਹਨਾਂ ਨੇ ਇਸ ਦੀ ਸੂਚਨਾ ਐਸਜੀਪੀਸੀ ਅਧਿਕਾਰੀਆਂ ਨੂੰ ਦਿੱਤੀ ਤੇ ਐਸਜੀਪੀਸੀ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਇਸ ਨੂੰ ਫੜ ਕੇ ਅਹ, ਆਪਣੇ ਦਫ਼ਤਰ ਵਿੱਚ ਲਿਜਾਇਆ ਗਿਆ, ਜਿੱਥੇ ਇਸ ਦੀ ਜਾਂਚ ਕੀਤੀ ਗਈ। ਉੱਥੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਵੀ ਪੁੱਜੇ, ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਜਦੋਂ ਜਾਂਚ ਕੀਤੀ ਗਈ ਤੇ ਇਹ ਪਤਾ ਲੱਗਾ ਕਿ ਇਸ ਨੌਜਵਾਨ ਦਾ ਨਾਂ ਘੋਗਾ, ਗੁਰਪ੍ਰੀਤ ਸਿੰਘ ਘੋਗਾ ਦੱਸਿਆ ਜਾ ਰਿਹਾ ਹੈ ਤੇ ਇਸ ਦੇ ਪਿਤਾ ਨਾਮ ਬਲਕਾਰ ਸਿੰਘ ਦੱਸਿਆ ਜਾ ਰਿਹਾ ਹੈ। ਇਹ ਥਾਣਾ ਬੀ ਡਿਵੀਜ਼ਨ ਇਲਾਕੇ ਦੇ ਰਹਿਣ ਵਾਲੇ ਹਨ। ਉੱਥੇ ਹੀ ਜਦੋਂ ਘੋਖ ਕੀਤੀ ਗਈ ਇਹ ਸਾਰੀ ਫ- ਗੱਲਬਾਤ ਦੀ ਤੇ ਇਹ ਪਤਾ ਲੱਗਾ ਕਿ ਇਹ ਇੱਕ ਗੁਰਸਿੱਖ ਪਰਿਵਾਰ ਹੈ ਤੇ ਪਿਛਲੇ ਦੋ ਹਜ਼ਾਰ ਬਾਰਾਂ ਤੋਂ ਇਹ ਨੌਜਵਾਨ ਜਿਹੜਾ ਮੰਦਬੁੱਧੀ ਹੈ ਤੇ ਇਹਦੇ ਦਿਮਾਗ ਦਾ ਇਲਾਜ ਚੱਲ ਰਿਹਾ, ਕਾਫੀ ਸਮੇਂ ਤੋਂ ਇਹਦਾ ਇਲਾਜ ਚੱਲ ਰਿਹਾ, ਇਹਦੀ ਦਵਾਈ ਵੀ ਚੱਲ ਰਹੀ ਹੈ। ਉੱਥੇ ਹੀ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਇਸ ਦੋਸ਼ ਇਸ ਨੌਜਵਾਨ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੀ ਕੋਈ ਕਾਂ ਘਟਨਾ ਨਾ ਕਰ ਸਕੇ। ਤੇ ਗੱਲ ਕੀਤੀ ਜਾਵੇ ਇਸ ਦੇ ਪਰਿਵਾਰ ਦੀ, ਜਦੋਂ ਇਸ ਦਾ ਪਰਿਵਾਰ ਸਾਹਮਣੇ ਮੀਡੀਆ ਦੇ ਆਇਆ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਮੰਦਬੁੱਧੀ ਬੱਚਾ ਹੈ, ਅਸੀਂ ਮੰਨਦੇ ਹਾਂ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਕਿਉਂਕਿ ਗੁਰ ਸਾਹਿਬ ਗੁਟਕਾ ਸਾਹਿਬ ਦੇ ਪੰਨੇ ਪਾੜਨੇ ਬਹੁਤ ਹੀ ਮੰਦਭਾਗੀ ਘਟਨਾ ਹੈ, ਪਰ ਇਹ ਨੌਜਵਾਨ ਇੱਕ ਮੰਦਬੁੱਧੀ ਹੈ ਤੇ ਇਸ ਦੇ ਦਿਮਾਗ ਦਾ ਕਾਫੀ ਸਮੇਂ ਤੋਂ ਇਲਾਜ ਵੀ ਚੱਲ ਰਿਹਾ। ਚਾਹੇ ਤੁਸੀਂ ਸਾਡੇ ਆਂਢ ਗੁਆਂਢ ਵੀ ਪਤਾ ਕਰ ਸਕਦੇ ਹੋ ਕਿ ਇਹ ਨੌਜਵਾਨ ਕਾਫੀ ਸਮੇਂ ਤੋਂ ਬਿਮਾਰ ਹੈ ਤੇ ਇਸ ਦੀ ਉਮਰ ਤੇਤੀ ਸਾਲ ਦੇ ਕਰੀਬ ਹੈ, ਇਸ ਦੀ ਦਵਾਈ ਵੀ ਚੱਲ ਰਹੀ ਹੈ, ਜਿਸ ਦੇ ਚੱਲਦੇ ਇਸ ਨੂੰ ਮਾਫ ਕੀਤਾ ਜਾਵੇ। ਹੁਣ ਵੇਖਣਾ ਇਹ ਹੋਵੇਗਾ ਕਿ ਐਸਜੀਪੀਸੀ ਅਗਾਂਹ ਕਿਹੜੇ ਕਦਮ ਉਠਾਉਂਦੀ ਹੈ। ਕੈਮਰਾਮੈਨ ਮਣੀ ਦੇ ਨਾਲ ਲਲਿਤ ਸ਼ਰਮਾ ਰਿਪੋਰਟ, TV9 Bharatvarsh.